ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇੱਕ ਨਵੀਂ ਵੀਡੀਓ ਤੁਹਾਡਾ ਸਵਾਗਤ ਹੈ। ਬਾਹਰ ਲਗਾਤਾਰ ਬਾਰਿਸ਼ ਚੱਲ ਰਹੀ ਹੈ, 3-4 ਦਿਨ ਹੋਰ ਬਾਰਿਸ਼ ਦੱਸੀ ਵੀ ਇੱਦਾਂ ਹੀ। ਤੇ ਰਾਤੀ ਆਪਾਂ ਹੋਸਟਲ 'ਚ ਜਿਹੜੇ ਰੁਕੇ ਤੇ ਆਪਾਂ ਨੂੰ ਉੱਥੇ ਬਾਈ ਮਿਲਿਆ ਇੱਧਰ ਦਾਰਾ ਨੰਗਲ ਤੋਂ, ਆਪਣੇ ਏਰੀਏ ਦਾ ਹੀ ਬਾਈ ਇਹ ਵੀ। ਅਸੀਂ ਰਾਤ ਤਕਰੀਬਨ ਬਾਈ 12 ਵਜੇ ਤੱਕ ਗੱਲਾਂ ਮਾਰੀ ਗਏ, ਮੈਂ ਕਿਹਾ 12 ਵਜੇ ਤੱਕ ਅਸੀਂ ਗੱਲਾਂ ਮਾਰੀ ਗਏ ਦੋਵੇਂ ਜਣੇ।
12, ਹਾਂ, 12 ਵਜ ਗਏ।
ਤੇ ਹੁਣ ਇੱਥੋਂ ਮੈਂ ਵਾਪਸ ਜਾਣਾ। ਵਾਪਸ ਕਿਉਂ ਜਾਣਾ? ਕਿਉਂਕਿ ਮੈਨੂੰ ਆਪਣਾ ਸਫ਼ਰ ਅੱਧ ਵਿਚਕਾਰ ਛੱਡਣਾ ਪੈਣਾ ਨਾ ਇੱਥੇ, ਕਿਉਂਕਿ ਕੋਈ ਬੇਸਿਕ ਨੀਡ ਆ ਗਈ ਪਿੱਛੇ, ਹੁਣ ਉੱਥੇ ਜਾਣਾ ਪੈਣਾ ਆਪਾਂ ਨੂੰ। ਤੇ ਬਾਕੀ ਗੱਲਾਂ ਬਾਤਾਂ ਆਪਾਂ ਟ੍ਰੇਨ 'ਚ ਬੈਠ ਕੇ ਕਰਦੇ ਹਾਂ। ਤੇ ਟ੍ਰੇਨ ਵੀ ਮੈਨੂੰ ਤਾਂ ਬਹੁਤ ਜ਼ਿਆਦਾ ਮਹਿੰਗੀ ਕਰਨੀ ਪਈ, ਘੱਟੋ ਘੱਟ 150 ਯੂਰੋ ਦੀ ਟ੍ਰੇਨ ਬੁੱਕ ਕਰੀ ਮੈਂ ਹੁਣ। ਤੇ ਚੱਲਦੇ ਹਾਂ, ਕਰਦੇ ਹਾਂ ਗੱਲਾਂ ਬਾਤਾਂ ਬਾਕੀ ਸਾਰੀਆਂ। ਓਕੇ ਬਾਈ, thank you ਤੇਰਾ ਬਹੁਤ ਬਹੁਤ ਹੈ।
Thank you, thank you, thank you. ਮੇਰਾ ਵੀ ਵਲੌਗ ਦੇਖਿਓ ਜੀ ਟਿਕਟੌਕ ਤੇ, ਮੈਂ ਹਲੇ ਟਿਕਟੌਕ ਤੇ ਹੀ ਆ।
ਇਹ ਕਿਹੜਾ ਤੇਰਾ ਦੱਸ ਦਿਓ।
ਟਿਕਟੌਕ ਤੇ ਦਾਰਾ ਲੇਹਲ ਕਰਕੇ, ਲੇਹਲ ਸਾਡਾ ਗੋਤ ਹੈ।
ਲਹਿਲ, ਹਾਂ ਸਹੀ ਹੈ।
ਹਾਂਜੀ, ਸਾਡਾ ਲਹਿਲ ਵੀ ਕਹਿ ਦਿੰਦੇ ਆ, ਲਹਿਲ ਕਹਿ ਦਿੰਦੇ ਆ, ਲਹਿਲ ਲੇਹਲ, ਅਸੀਂ ਲੇਹਲ ਲਿਖ ਦਿੰਦੇ ਹਾਂ ਇੰਗਲਿਸ਼।
ਲਹਿਲ ਮੇਰੇ ਪਿੰਡ 'ਚ ਵੀ ਮੇਰੇ ਯਾਰ ਦੋਸਤ ਵੀ ਲਹਿਲ ਹੈਗੇ ਆ। ਹਾਂ ਹਾਂ ਆਹ ਸਹੀ ਹੈ।
ਤੇ ਮੈਂ ਟਿਕਟੌਕ ਵਾਲਾ ਵਲੌਗ ਬਣਾਉਂਦਾ 1 ਮਿੰਟ ਵਾਲਾ।
ਤੇ ਇਹ ਬਾਈ ਸੱਚੀ ਬਹੁਤ ਆ, ਭੰਗੜਾ ਵੀ, ਭੰਗੜੇ ਦਾ ਕੈਪਟਨ ਵੀ ਰਹਿ ਚੁੱਕਿਆ ਬਾਈ।
ਭੰਗੜਾ ਵੀ ਜਾਣਦੇ ਸੀ, ਇਟਲੀ ਚ ਆ ਕੇ ਸਾਰਾ ਕੁਝ ਛੋੜ ਗਿਆ।
ਹਾਂ, ਬਾਕੀ ਹੌਲੀ ਹੌਲੀ ਉੜੀ ਜਾਣਾ।
ਹਾਂ ਜੀ, ਹਾਂ, ਦੇਖਦੇ ਹਾਂ।
ਸਹੀ ਹੈ ਵੀਰੇ, thank you ਯਾਰ।
ਹਾਂ।
ਓਕੇ। ਲੋ ਜੀ, ਮੈਂ ਜਾਣਾ ਸੀ ਰੇਲਵੇ ਸਟੇਸ਼ਨ ਵੱਲ ਨੂੰ, ਅਜੇ ਥੋੜ੍ਹਾ ਜਿਹਾ ਟਾਈਮ ਪਿਆ ਆਪਣੀ ਇਹ ਟ੍ਰੇਨ ਦੇ ਵਿੱਚ ਆਉਣ ਵਾਸਤੇ। ਉਹ ਤੋਂ ਪਹਿਲਾਂ ਮੈਂ ਤੁਹਾਨੂੰ ਸਮੁੰਦਰ ਦਿਖਾਉਣਾ ਅੱਜ। ਸਮੁੰਦਰ ਕਿੰਨਾ ਐਕਟਿਵ ਆ, ਕਿੰਨੀਆਂ ਕਿੰਨੀਆਂ ਛੱਲਾਂ ਵੱਜ ਰਹੀਆਂ ਅੱਜ। ਮੀਂਹ ਬਹੁਤ ਸਪੀਡ, ਸਾਰੀ ਰਾਤ ਮੀਂਹ ਪਈ ਗਿਆ, ਤੁਸੀਂ ਯਕੀਨ ਨਹੀਂ ਮੰਨਣਾ ਹੈਗਾ। ਲੋ ਜੀ, ਇਹ ਹੈਗਾ Salerno ਦਾ ਬੀਚ ਪੁਆਇੰਟ, ਬਹੁਤ ਐਕਟਿਵ ਆ। ਛੱਲਾਂ ਦੇਖੋ ਕਿੱਡੀ ਕਿੱਡੀਆਂ ਆਉਂਦੀਆਂ, ਪਾਣੀ ਬਾਹਰ ਤੱਕ ਵੱਜਦਾ। ਅੱਜ ਜਾਣਾ ਤਾਂ ਮੈਂ ਉੱਥੇ Amalfi coast, ਪਰ ਉਹ ਜਮਾਂ ਹੀ ਲਾਗੇ ਜਿੱਥੇ ਉਹ ਸ਼ਿਪ 'ਚ ਖੜੇ ਆ ਬਾ, ਇੱਥੇ ਤੋਂ 20 ਕੁ ਮਿੰਟ ਦਾ ਰਸਤਾ ਸਾਰਾ ਹੀ। ਪਰ ਹੁਣ ਮੈਨੂੰ ਜਾਣਾ ਪੈਣਾ ਵਾਪਸ, ਕਿਉਂਕਿ ਜੋਬਨ ਵਾਹਵਾ ਬਿਮਾਰ ਹੋ ਗਿਆ, ਬੁਖਾਰ ਉਹਦਾ 39 ਪਲੱਸ ਹੋ ਗਿਆ, ਕਿਉਂਕਿ ਫਿਰ ਉਹਨੂੰ ਹੌਸਪੀਟਲ ਜਾਂ Pronto soccorso ਲੈ ਕੇ ਜਾਣਾ ਪੈਣਾ। ਮੈਂ ਤਾਂ ਟ੍ਰੇਨ ਵੀ ਦੂਜੀ ਬੁੱਕ ਕਰੀ ਫਾਸਟ, ਤੇ ਹੁਣ ਦੇਖਦੇ ਹਾਂ, ਚੱਲਦੇ। ਮੈਂ ਰੇਲਵੇ ਸਟੇਸ਼ਨ ਵੱਲ ਨੂੰ ਜਾ ਰਿਹਾ। ਮੈਂ ਨਾ ਜਿੱਦਣ ਦਾ ਤੁਰਿਆ ਏ, ਜਿੱਦਣ ਮੈਂ ਤੁਰਿਆ ਸੀ ਘਰ ਤੋਂ, ਉਦਣ ਜੋਬਨ ਦੇ ਸਿੰਪਟਮ ਦੱਸਣ ਲੱਗ ਗਏ ਤੇ ਵੀ ਬਿਮਾਰ ਹੋਣਾ ਉਹਨੇ। ਪਰ ਮੈਂ ਅਣਗੌਲਿਆ ਜਿਹਾ ਕਰਤਾ, ਮੈਂ ਚੱਲ ਵੀ ਤੱਕ ਪਰੀਨਾ ਜਾਂ ਨੂਰੋਫੋਨ ਲੈ ਕੇ ਠੀਕ ਹੋ ਜਾਊਗਾ ਉਹ। ਉਹ ਹੌਲੀ ਹੌਲੀ ਵੱਧਦਾ ਵੱਧਦਾ ਹੋਰ ਜ਼ਿਆਦਾ ਬਿਮਾਰ ਹੋ ਗਿਆ। ਪਹਿਲਾਂ ਮੈਂ ਸੋਚੀ ਗਿਆ ਚੱਲ ਹੋ ਜਾਊਗਾ ਠੀਕ, ਪਰ ਹੁਣ ਬੇਬਸੀ ਉਹ ਹੋ ਗਈ ਵੀ ਨਹੀਂ, ਹੁਣ ਤਾਂ ਜਾਣਾ ਹੀ ਪੈਣਾ, ਹੋਰ ਕੋਈ ਹੱਲ ਨਹੀਂ, ਕਿਉਂਕਿ ਫਿਰ ਬੱਚੇ ਵੀ ਜ਼ਰੂਰੀ ਦੇਖਣੇ ਪੈਂਦੇ, ਸਾਰਾ ਕੁਝ ਦੇਖਣਾ ਪੈਂਦਾ। ਇਹ ਹੁਣ ਆਪਾਂ ਦੁਬਾਰਾ ਸਟਾਰਟ ਕਰੂੰਗੇ ਜਦੋਂ ਫ੍ਰੀ ਹੋ ਗਏ। ਇੱਥੇ ਤੋਂ ਸਟਾਰਟ ਕਰੂੰਗਾ ਫਿਰ ਅੱਗੇ ਦਾ ਗਾਹਾਂ ਦਾ। ਬਾਕੀ ਰਹਿੰਦਾ ਥੋੜ੍ਹਾ ਹੀ ਗਹਿਰਾ, 3-4 ਦਿਨ 'ਚ ਮੈਂ ਕੰਪਲੀਟ ਕਰ ਦੇਣਾ ਤਾਂ ਹੁਣ ਹੋਰ ਇਹ 5 ਕੁ ਦਿਨ ਹੋਰ ਲੱਗਣ ਦੇ ਸਾਰੇ ਆਪਣੇ, ਸਾਰਾ ਘੁੰਮ ਹੋ ਜਾਣਾ ਤਾਂ। ਚਲੋ ਕੋਈ ਨਹੀਂ, ਨੈਕਸਟ ਟਾਈਮ ਸਹੀ ਯਾਰ।
ਐਦਾਂ ਦਾ ਮੌਸਮ ਤਾਂ ਫਿਲਮਾਂ ਫੁਲਮਾਂ 'ਚ ਦੇਖਣ ਨੂੰ ਮਿਲਦਾ ਹੁੰਦਾ ਸੀ। ਉਹ ਦੇਖੋ ਪਹਾੜਾਂ ਦੇ ਉੱਪਰ ਕਿਵੇਂ ਬੱਦਲ ਲੱਗਿਆ ਪਿਆ, ਮੀਂਹ ਪੈ ਰਿਹਾ ਉੱਧਰ, ਬਾਰਿਸ਼ ਫੁੱਲ ਹੋ ਰਹੀ ਹੈ। ਆਹ ਨਹੀਂ ਮੈਂ ਅੱਜ ਸਾਰੀ ਚੀਜ਼ ਕੱਢਣੀ ਸੀ। ਆਹ ਜਿਹੜਾ ਉਹ ਤੁਸੀਂ ਕ੍ਰਾਸ ਦੇਖ ਰਹੇ ਨਾ ਉੱਪਰ, ਆਹ ਵਾਲਾ, ਆਹ ਚੁੰਝ ਜੀ ਪਰ ਇੱਥੇ ਆਹ ਜਾ ਕੇ ਆਉਣਾ ਤਾਂ ਮੈਂ ਅੱਜ, ਬਹੁਤ ਕੁਝ ਦੇਖਣ ਵਾਲਾ ਤਾਂ। ਚਲੋ ਕੋਈ ਨਹੀਂ, ਖੈਰ ਹੈ। ਬਹੁਤ ਸੋਹਣੀ ਥਾਂ ਆ ਵੀ। ਜਦੋਂ ਗਰਮੀਆਂ ਹੁੰਦੀਆਂ ਕਹਿੰਦੇ ਵੀ ਉਰੇ ਥਾਂ ਪੈਰ ਰੱਖਣ ਨੂੰ ਥਾਂ ਨਹੀਂ ਹੁੰਦੀ, ਇੰਨਾ ਜ਼ਿਆਦਾ ਰਸ਼ ਹੁੰਦਾ ਉਰੇ। ਕਿਉਂਕਿ ਅਮਾਲਫੀ ਕੋਸਟ ਵੀ ਇੱਥੋਂ ਲੱਗ ਹੀ ਰਹਿੰਦਾ, ਜਿਹੜਾ ਤੁਸੀਂ ਦੇਖੀ ਹੋਣੀ ਵੀਡੀਓ 'ਚ, ਉਹ ਜਿਹੜਾ ਮੋੜ ਜਿਹਾ ਵਾਲਾ, ਉਹ ਵੀ ਇੱਥੇ ਲਾਗੇ ਆ। ਤੇ ਉਧਰ ਬਾਕੀ ਉਹ ਸ਼ਿਪ ਲੱਗੇ ਹੋਏ ਆ। ਆਹ ਦੇਖੋ ਬਿਜਲੀ ਪੂਰੀ ਲਸ਼ਕਦੀ ਆ। ਪੂਰਾ ਪੂਰਾ ਚਿੱਲ ਮੌਸਮ ਹੋਇਆ ਪਿਆ ਹੈ ਨਾ। ਜਿਹੜਾ ਤੁਸੀਂ ਮੇਰੇ ਪਿੱਛੇ ਦੇਖ ਰਹੇ ਹੋ ਨਾ, ਉਹ ਦੇਖੋ ਪੂਰਾ ਐਨ ਹਾਲੀਵੁੱਡ ਟੱਚ ਆਇਆ ਪਿਆ ਪੂਰਾ ਅੱਜ ਤਾਂ। ਤੇ ਇੱਧਰ ਆ ਕੁਝ ਹੋਟਲ ਆ, ਇਹ ਸਾਰੇ ਬੰਦ ਪਏ ਆ ਫਿਲਹਾਲ। ਇਹ ਖੁੱਲ੍ਹਣੇ ਗਾਹਾਂ ਅਪ੍ਰੈਲ ਮਈ ਚ ਜਾ ਕੇ ਗਾਹਾਂ। ਇੱਧਰਲੀ ਸਾਈਡ ਬੀਚ ਪੁਆਇੰਟ ਘੱਟ ਆ, ਪਰਲੀ ਸਾਈਡ ਆ ਬੀਚ ਜ਼ਿਆਦਾ। ਇੱਧਰ ਸਿਰਫ ਨਾਲੇ ਲੱਗਦਾ ਪਾਣੀ ਆ ਕੇ ਪੂਰਾ ਫੁੱਲ। ਜਿਹੜਾ ਇਹ ਮੌਸਮ ਆ ਨਾ, ਪੂਰਾ 5 ਦਿਨ ਇੱਕ ਨਹੀਂ ਦੱਸਿਆ ਹੋਇਆ ਵੀ ਇੱਦਾਂ ਹੀ ਰਹਿਣਾ ਉਰੇ, ਇੰਨਾ ਜ਼ਿਆਦਾ ਮੌਸਮ ਖਰਾਬ ਹੋਣਾ। ਅੱਜ ਸਿਰਫ 70-75% ਤਾਂ, ਕੱਲ੍ਹ ਨੂੰ 95, 100, 95, 100, ਇੱਦਾਂ 5-6 ਦਿਨ ਉਰੇ ਵੀ ਤੇ ਗਾਹਾਂ ਵੀ, ਜਿੱਥੇ ਅੱਗੇ ਅੱਗੇ ਜਾਣਾ ਤਾਂ ਆਪਾਂ ਨੇ, ਉੱਥੇ ਵੀ ਸਾਰਾ ਮੌਸਮ ਇੱਦਾਂ ਹੀ ਸੀ। ਉਹ ਠੰਡ ਦੀ ਆ, ਠੰਡ ਲੱਗਦੀ ਆ, ਹਵਾ ਚੱਲਦੀ ਠੰਡੀ ਠੰਡੀ ਪੂਰੀ। ਜਿਹੜਾ ਉਹ ਤੁਸੀਂ ਸ਼ਿਪ ਦੇਖ ਰਹੇ ਨਾ, ਪਹਿਲਾਂ ਉੱਥੇ ਖੜਾ ਸੀ ਉਹ, ਉਹ ਹਿਲਦਾ ਹਿਲਦਾ ਉੱਥੇ ਚਲੇ ਗਿਆ। ਉਹ ਸ਼ਿਪ ਬਹੁਤ ਬੁਰੀ ਤਰ੍ਹਾਂ ਫਸੇ ਹੋਏ ਆ, ਕਿਉਂਕਿ ਇੰਨਾ ਜ਼ਿਆਦਾ ਸਪੀਡ ਆ ਨਾ ਉਹ ਸਮੁੰਦਰ ਦੀ, ਹੁਣ ਤੁਸੀਂ ਪੁੱਛੋ ਨਾ, ਕਿਉਂਕਿ ਮੌਸਮ ਵੀ ਉੱਦਾਂ ਹੋਇਆ ਖਰਾਬ ਹੋਇਆ ਹੋਇਆ। ਉਹ ਸਪੈਸ਼ਲ ਛੋਟਾ ਬੋਟ ਗਿਆ ਉਹਨਾਂ ਕੋਲ ਉੱਥੇ ਹੁਣ ਕੋਈ ਕਰਨ, ਸਮਝੋਂ ਬਾਹਰ ਆ। ਐਦਾਂ ਵੀ ਹੋ ਜਾਂਦਾ ਕਈ ਵਾਰ, ਰਿਸਕ ਵੀ ਬਹੁਤ ਆ ਜਾਂਦਾ ਸਮੁੰਦਰ 'ਚ ਯਾਰ। ਬਾਈ ਮਸੀਂ ਉਹ ਸਟੇਸ਼ਨ 'ਤੇ ਪਹੁੰਚਿਆ ਟਾਈਮ ਟੂ ਟਾਈਮ। ਗੜੇ ਦੇਖੋ ਤੁਸੀਂ, ਧੈੜ ਧੈੜ ਪੈਣ ਲੱਗੇ ਉਰੇ। ਹਜੇ ਗੜੇ ਛੋਟੇ ਆ, ਜਿੱਥੋਂ ਮੈਂ ਆਇਆ ਨਾ, ਐਡਾ ਐਡਾ ਮੋਟਾ ਗੜਾ ਐਡਾ ਐਡਾ। ਸਮੁੰਦਰ ਬਸ ਮੌਸਮ ਹੀ ਬਹੁਤ ਖਰਾਬ ਹੈ ਯਾਰ। ਸ਼ੁਕਰ ਮੈਂ ਪਹੁੰਚ ਗਿਆ। ਐਦਾਂ ਹੀ ਆ 4-5 ਦਿਨ ਐਦਾਂ ਹੀ ਖਤਰਨਾਕ ਮੌਸਮ ਪੂਰਾ। ਹੁਣ ਸਟੇਸ਼ਨ ਤੇ ਆ ਗਏ ਆਪਾਂ। ਇੱਥੋਂ ਚੱਲਣੀ ਆ ਇਹ ਫਰੇਚਾ ਰੋਸਾ 9:30 ਵਜੇ ਤੇ ਮਿਲਾਨੋ ਲਾ ਦੇਣਾ ਇਹਨੇ ਆਪਾਂ ਨੂੰ 2 ਵਜੇ, 2 ਵਜੇ ਕੁਛ ਮਿੰਟ ਤੇ ਆਪਾਂ ਨੂੰ ਮਿਲਾਨੋ ਲਾ ਦੇਣਾ ਇਹਨੇ। ਹੁਣ ਆਪ ਹਿਸਾਬ ਲਾ ਲਓ ਕਿੰਨੀ ਫਾਸਟ ਆ ਇਹ। ਘੱਟੋ ਘੱਟ ਇਹਨੇ 7-8 ਜਗ੍ਹਾ ਰੁਕਣਾ ਸਿਰਫ, ਜਿੱਕਣਾ ਨਾਪੋਲੀ ਰੁਕਣਾ ਜਾਂ ਰੋਮਾ ਰੁਕਣਾ ਜਾਂ ਬੁਲਜ਼ਾਨੋ, ਇੱਦਾਂ ਕੁਝ ਰੁਕਦੇ ਜਾਊਗੀ। ਵੱਡੇ ਸਟੇਸ਼ਨਾਂ ਤੇ ਰੁਕਣਾ, ਛੋਟੇ ਮੋਟੇ ਸਟੇਸ਼ਨਾਂ ਤੇ ਨਹੀਂ ਰੁਕਦੀ ਇਹ ਟ੍ਰੇਨ ਫਰੇਚਾ ਰੋਸਾ। ਲੋ ਵੀ ਫਾਈਨਲੀ ਟ੍ਰੇਨ ਆ ਗਈ ਆਪਣੀ, 5-6 ਮਿੰਟ ਲੇਟ ਹੋਈ ਆ। ਫਰੇਚਾ ਰੋਸਾ ਦੂਜੀ ਵਾਰ ਬੈਠਣ ਲੱਗਿਆ ਮੈਂ ਜਦੋਂ ਇਟਲੀ ਜਾਇਆ ਚ। ਇਹ ਹੈ ਜੀ ਫਰੇਚਾ ਰੋਸਾ, ਇਹਨੇ ਆਪਾਂ ਨੂੰ 5 ਘੰਟੇ 'ਚ ਲਾ ਦੇਣਾ ਮਿਲਾਨ।
ਲੋ ਜੀ, ਆਪਣਾ ਡੱਬਾ 8 ਨੰਬਰ ਆ, 8 ਨੰਬਰ ਚੜ੍ਹਦੇ ਹਾਂ। Pronto soccorso। ਬੰਦੇ ਸਾਡੇ ਸਾਰੇ ਹੀ ਬਿਮਾਰ ਆ, ਸਾਰੇ ਮਰੀਜ਼ ਹੋਏ ਪਏ ਆ। ਇੱਧਰ ਨੂੰ ਜਾ ਹੁਣ, ਉਹ ਆ ਸਾਹਮਣੇ ਥੱਲੇ। ਜਿਹੜਾ ਉਹ ਨੰਬਰ ਆ ਨਾ, ਉਹ ਤੇਜ਼ ਵਾਲੇ ਆ ਉਹ, ਜਿਹੜੇ ਉਰੇ ਆਪਾਂ ਵੇਟ ਕਰ ਰਹੇ ਆ। ਜਿਹੜੇ ਅੰਦਰ ਗਏ ਉੱਪਰ ਆ ਉਹ। ਆਪਣਾ ਹਜੇ ਨੰਬਰ ਲੱਗ ਜਾਣਾ ਆਪਾਂ ਨੂੰ ਅੱਧਾ ਘੰਟਾ ਹੋਰ। ਲੋ ਜੀ, ਵੇਟਿੰਗ ਰੂਮ 'ਚ ਬੈਠੇ ਹਾਂ ਅਸੀਂ ਇੱਥੇ।
Sono alla Fisichella Star, sono alla Fisichella, 500 euro. Fisichella dà via un pezzo della macchina.
ਲੋ ਜੀ, 4, 4.5 ਘੰਟੇ ਹੋ ਗਏ Pronto soccorso 'ਚ ਬੈਠੇ ਨੂੰ। ਕਾਹਦੀ Pronto soccorso ਆ ਯਾਰ, ਬਹੁਤ ਵੇਟ ਕਰਾਉਂਦੇ ਉਰੇ ਤਾਂ, ਪੁੱਛੋ ਨਾ ਤੁਸੀਂ। ਬੰਦੇ ਬਿਮਾਰ ਏ ਬਹੁਤ ਆ ਯਾਰ, ਕਮਾਲ ਹੋ ਗਈ। 4, 4.25 ਘੰਟੇ ਹੋ ਗਏ ਬੈਠਿਆਂ ਨੂੰ। Grazie.
ਆ ਦੇਖੋ, ਜੋ ਹੁਣ ਆ ਗਿਆ ਹੁਣ ਟ੍ਰੇਨ ਲੈ ਕੇ। ਆ ਦੇਖ, ਜੋ ਪਰੇ ਹੋਈ, ਪਰੇ ਹੋਈ, ਪਰੇ ਹੋਈ, ਪਰੇ ਹੋ। ਆ ਦੇਖੋ, ਹੁਣ ਜੋ ਹੁਣ ਲੈ ਕੇ ਆਇਆ। ਹੁਣ ਟ੍ਰੇਨ ਫੇਰ ਤੇ ਪਾ।
ਲੋ ਜੀ, 2-3 ਦਿਨ ਹੋ ਗਏ ਸਾਨੂੰ ਹੌਸਪੀਟਲਾਂ ਦੇ ਗੇੜੇ ਕੱਢਦਿਆਂ ਨੂੰ, ਦਵਾਈਆਂ ਢੋਂਦਿਆਂ ਨੂੰ, ਤੇ ਫਾਈਨਲੀ ਹੁਣ ਥੋੜ੍ਹੇ ਥੋੜ੍ਹੇ ਠੀਕ ਹੋ ਗਏ ਸਾਰੇ। ਤੇ ਹੁਣ ਦੁਬਾਰੇ ਕਿਤੇ ਦੇਖਾਂਗੇ ਜਗ੍ਹਾ ਕੋਈ, ਘੁੰਮ ਫਿਰ ਕੇ ਆਵਾਂਗੇ ਨੇੜੇ ਤੇੜੇ ਇੱਥੇ, ਬਰਫ਼ ਬੁਰਫ਼ ਤੇ ਜਾ ਕੇ ਆਵਾਂਗੇ, ਸੈਰ ਸ਼ੂਰ ਕਰਕੇ ਆਵਾਂਗੇ। ਤੇ ਤੁਸੀਂ ਜੁੜੇ ਰਹੋ ਵਲੌਗ ਦੇ ਨਾਲ। ਤੇ ਅੱਜ ਦਾ ਵਲੌਗ ਆਪਾਂ ਇੱਥੇ ਹੀ ਖਤਮ ਕਰਦੇ ਹਾਂ। ਉਮੀਦ ਕਰਦਾ ਤੁਹਾਨੂੰ ਸਾਰਿਆਂ ਨੂੰ ਵਧੀਆ ਲੱਗਿਆ ਹੋਊਗਾ। ਜੇ ਵਧੀਆ ਲੱਗਿਆ ਤਾਂ ਲਾਈਕ, ਕਮੈਂਟ।
ਸਬਸਕ੍ਰਾਈਬ ਕਰੋ।
ਉੱਧਰ ਗਏ ਫਿਰ।
ਤੇ ਬਾਏ ਬਾਏ।
Bye bye.